ਕਰਦੇ ਆ ਪਹਿਲਾਂ ਇਹ ਪੰਗਾ ਹੁਣ ਉੱਧਰਲੇ ਖੋਲੀ ਪਹਿਲਾਂ, ਹੁਣ ਇਹ ਚੱਕਣੀਆਂ ਪੈਣੀਆਂ।
ਥੋੜੀ ਤਿੱਖੀ ਤਿੱਖੀਆਂ ਕਰਾ ਲਵੇ, ਮਣੀ ਮਣੀਆਂ ਹੁੰਦੀਆਂ ਨਹੀਂ ਇਹ।
ਐ ਨਹੀਂ ਹੁੰਦੇ ਚੰਦੇ ਤੇ ਹੋਣੀ। ਉਹ ਤੂੰ ਚੱਕੀ ਹੋ ਰਿਹਾ ਆ ਪੰਗਾ ਨਾ ਟਾਇਰ ਬੜੇ
ਅੱਧੇ ਚੱਕੀ ਵੀ ਆ। ਮੈਂ
ਪਾਉਂਦਾ ਲਿਆ ਮੈਂ C2 ਚ ਦਾ।
ਬੜਾ ਗੇਰ ਪਾਲਾ। ਆਹੋ ਬੜਾ ਗੇਰ ਪਾਲਾ।
ਆ ਦੇਖੀ ਹੁਣ, ਹੁਣ ਦੇਖੀ,
ਹੁਣ ਮੈਂ D1 ਗਿਆ, ਮੈਂ D1 ਨਾਲ ਨਾਲੇ ਇੱਕ ਇੱਕ ਕਿੱਲੀ ਆ ਪਿੱਛੇ, ਮੈਂ ਕਹਿੰਦਾ ਇੱਕ ਵੀ ਨਹੀਂ ਹੋਣੀ, ਪੂਰੀ ਖੁੱਲੀ ਵੀ ਆ ਹੁਣ ਇਹ।
ਹੁਣ ਦੇਖੀ ਚੱਲਦਾ।
ਥੋੜਾ ਮੂੰਹ ਨਹੀਂ ਨਾ ਬਣਿਆ ਹੈਗਾ ਤਵੀਆਂ ਦਾ,
ਸੁੱਕੇ ਖੇਤ ਬਹੁਤ ਹੈ, ਖੇਤ ਸੁੱਕੇ ਬਹੁਤ ਹੈ।
ਹੁਣ ਦੇਖੀ ਫਾਹਾ ਪਾਉਂਦੀ ਆਉਣੀ।
ਦੂਰ ਨੂੰ ਵੜਦੀ ਤੇ ਵੀ ਜਾ ਕੇ ਪਹਿਲਾਂ ਉਹ ਤੂੰ ਘੱਟ
ਦੂਰ ਨੂੰ ਬਣ ਉਧਰ ਦੇਖ
ਆਹ ਦੇ ਮਾਰਦੀ ਮਿੱਟੀ ਲੈ।
ਬਾਈ ਕੱਲ ਨੂੰ
ਕੱਲ ਨੂੰ ਨਾਲੇ ਲੈ ਚੱਲਦੇ ਆ, ਨਾਲੇ ਲੈ ਚੱਲਦੇ ਆ।
ਹੈ ਹੋਰ ਕਿਆ, ਕੱਲ ਨੂੰ ਬਾਈ ਦੇਖਦੇ ਆ, ਸਾਡੀ ਸਲਾਹ ਬਣਦੀ ਆ ਜੇ ਰੱਬ ਨੇ ਸੁੱਖ ਰੱਖੀ ਤਾਂ ਘੁੰਮਣ ਜਾਣਾ।
ਗਰਾਂ ਦਾ ਹੈ ਨਾ। ਗੱਡੀ ਡਿੱਗੀ ਰੱਖ ਲੈਂਦੇ ਇਹਨੂੰ। ਹਾਂ,
ਅਗਲੇ ਬਲੌਗ ਵਿੱਚ ਤੁਹਾਨੂੰ ਉੱਧਰ ਦੀ ਦਿਖਾਉਂਦੇ ਆ ਇੱਕ ਦੋ ਦਿਨ ਹੈ ਹਿਮਾਚਲ।
ਬਿਲਕੁਲ ਬਿਲਕੁਲ। ਹਿਮਾਚਲ ਦਿਖਾਉਂਦੇ ਆ, ਹਿਮਾਚਲ ਦਿਖਾਉਂਦੇ ਆ।
ਤਵੀਆਂ ਲੱਗੇ ਬਾਈ ਮਾਰਨ।
ਅਸੀਂ ਕਰ ਬਾਈ ਸਾਰਿਆਂ ਨੂੰ। ਅਰਸ਼ੀਦ ਕਹਿੰਦਾ ਯਾਰ ਚਾਚਾ ਮੂੰਹ ਬਣਾ ਇਹਨਾਂ ਦੇ। ਇਹ ਭਾਈ ਇਹਦਾ ਅਸੀਂ ਪੰਗਾ ਹੋਰ ਤੋਂ ਵੀ ਹੇਠਾਂ ਕਰ ਗੁਰੂ ਰਹਿਣ ਦੇ, ਰਹਿਣ ਦੇ ਗੁਰੂ, ਰਹਿਣ ਦੇ, ਹੇਠਾਂ ਕਰ।
ਕਿਆ ਕਰਨਾ, ਕਿਆ ਕਿਹੜਾ ਮੂੰਹ
ਇਹ ਕਸਿਆ ਨਹੀਂ ਨਾ, ਪਟਾਈ ਨਹੀਂ ਚੰਗੀ ਹਲੇ ਕਰਦੇ।
ਕਸੀਆਂ ਨਹੀਂ ਹਜੇ, ਪਟਾਈ ਨਹੀਂ ਪੂਰੀ ਕਰਦੇ ਆ ਦੇਖੋ।
ਕਹਿੰਦਾ ਵੀ ਚਾਚਾ ਮੂੰਹ ਬਣਵਾ ਇਹਨਾਂ ਦੇ, ਮੈਂ ਕਰਦੇ ਆ। ਪਹਿਲਾਂ ਇਹ ਪੰਗਾ ਹੁਣ ਉੱਧਰਲੇ ਖੋਲੀ ਪਹਿਲਾਂ, ਹੁਣ ਇਹ ਚੱਕਣੀਆਂ ਪੈਣੀਆਂ।
ਥੋੜੀ ਤਿੱਖੀ ਤਿੱਖੀਆਂ ਕਰਾ ਲਵੇ, ਮਣੀ ਮਣੀਆਂ ਹੁੰਦੀਆਂ ਨਹੀਂ ਇਹ।
ਐ ਨਹੀਂ ਹੁੰਦੇ ਚੰਦੇ ਤੇ ਹੋਣੀ। ਉਹ ਤੂੰ ਚੱਕੀ ਹੋ ਰਿਹਾ ਆ ਪੰਗਾ ਨਾ ਟਾਇਰ ਬੜੇ
ਅੱਧੇ ਚੱਕੀ ਵੀ ਆ। ਮੈਂ ਤੇਰੇ ਹੋਏ ਨਹੀਂ ਨਿਊਟਰਲ।
ਐ ਕਰ, ਪਿੱਛੇ ਕਰ, ਹੋਰ ਪਿੱਛੇ ਕਰ, ਪਿੱਛੇ ਕਰ,
ਲੈਫਟ ਚੱਕ ਦੇ,
ਅੱਗੇ ਕਰ, ਥੋੜਾ ਥੋੜਾ ਅੱਗੇ ਕਰ, ਕਰ ਅੱਗੇ ਆ, ਚੱਕ ਇੱਥੇ ਤੂੰ ਹੇਠਾਂ ਛੱਡੀ, ਥੋੜਾ ਪਿੱਛੇ ਕਰ,
ਚੱਕਣੀਆਂ ਪੂਰੀਆਂ ਮੈਂ। ਚੱਲ
ਥੋੜਾ ਪਿੱਛੇ ਕਰ, ਬਸ ਚੱਕ ਦੇ ਇੱਥੇ, ਚੱਕ ਦੇ, ਚੱਕ ਦੇ, ਚੱਕ ਦੇ, ਬਸ। ਉਹ ਤੂੰ ਹੱਥ ਉਹ ਚੱਕ ਦੇ ਪਹਿਲਾਂ।
12 12 ਦੀਆਂ ਤਵੀਆਂ। ਚੱਲ ਚੱਲ, ਕੱਟੀ ਚੱਲ ਇੱਧਰ ਨੂੰ, ਝੂਟਾ ਮਾਰ।
ਚੱਲ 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 ਚੱਲ
ਪਾੜ ਦਿਓ ਪੂਰੀ ਤਾਂ ਕਰਨੀ ਮੈਂ, ਹੋਰ ਕਰ ਦੋ। ਚੱਲ ਅੱਗੇ, ਚੱਲ ਅੱਗੇ।
ਇਹ ਕਰ ਅੱਗੇ।
ਇਹ ਕਿਹੜਾ ਪੱਟਦੀਆਂ ਇਹਨਾਂ।
ਹਾਂ
ਡਨ, ਛੱਡ ਜੋ।
ਚੱਕ ਕਰ ਰਿਹਾ ਉਹਨੂੰ, ਜੇ ਉਹ ਤੋੜ ਲਵੇ। ਪੁੱਠਾ ਕੰਮ ਨਹੀਂ ਕਰੀਦਾ ਹੁੰਦੇ। ਚੱਲ
20।
ਜੀ ਤੂੰ
ਹੋਰ ਫਿਰ ਗੱਲ ਆ ਯਾਰ, ਕਹਿੰਦਾ
ਇਹ ਦਿਖੀਆਂ ਨਹੀਂ ਹੈਗੀਆਂ ਪੂਰੀਆਂ, ਚੱਲੀਆਂ ਵੀ ਘੱਟ ਆ। ਤਾਂ ਬਹੁਤ ਘੱਟ ਲੱਗਦੀਆਂ ਹੈ, ਲੱਗਦੀਆਂ ਕੁਛ ਨਹੀਂ ਹੈਗੀਆਂ ਤਵੀਆਂ।
ਉਹ ਪਿੱਛੇ ਖੇਤ ਆ ਹੁਣ।
ਤਾਂ ਵੀ ਫੁੱਲ ਖੋਲ ਦੋ ਇਹਨੂੰ, ਤੇ ਪੱਟਦੀ ਨਹੀਂ ਜਮੇ। ਆ ਉੱਪਰੇ ਪਿਆ ਜਮੇ, ਦੋ ਡੰਡੇ ਖੋਲ ਦੋ।
ਕਿਆ ਕਿੱਧਰ ਨੂੰ ਗਿਆ ਪਤੰਦਰ, ਮੈਂ ਇੱਧਰ ਹੈਰਾਨ ਆ।
ਗੱਦਰ ਰੱਖਣਾ ਤਾਂ ਇੱਕ ਫਣ ਛੱਡ ਕੇ।
ਮੈਂ ਕਹਿੰਦਾ ਹੋਰ ਬਹੁਤ
ਆ ਕਿਹੜਾ ਤੇਰੀ ਬਾਹ ਹੀ, ਤੂੰ ਕਿੱਥੇ ਕਰ ਰਿਹਾ?
ਤੂੰ ਨਵੀਂ ਪਰ ਪਹਿਲੀ ਵਾਰ ਪਾਉਣ ਲੱਗਿਆ
ਹਾਂ, ਦੇਖ ਲੈ,
ਕਿਆ ਹੋ ਗਿਆ,
ਹੈ?
ਇੱਕ
ਕਿਆ ਹੋ ਗਿਆ?
ਤਵੀਆਂ ਕਦੇ ਵਾਹੀਆਂ ਨਹੀਂ,
ਛੱਡਣਾ ਨਹੀਂ,
ਮੈਂ ਨਹੀਂ ਭਾਈ
ਫੇ ਹਲਾਈ ਛੱਡਣੀ ਹੁੰਦੀ ਆ ਵੀਰੇ,
ਤੂੰ ਉਹ ਕਰ ਰਿਹਾ ਇਹ ਬਾਈ ਹੋਰ ਖੋਲ ਇਹਨੂੰ ਯਾਰ।
ਦੋ ਛੱਡ ਲੈ, ਇੱਕ ਛੱਡ ਲੈ। ਇਹਨੂੰ ਸਿਖਾਉਣਾ ਪੈਣਾ ਚਾਚੇ ਤੈਨੂੰ।
ਹਲਾਈ ਛੱਡਣੀ ਹੁੰਦੀ ਆ ਵੀਰੇ।
ਯਾਰ ਮੈਂ ਨਾ ਜ਼ਬਾਨ ਨਾਲ ਲੜਾਓ, ਠੀਕ ਆ?
ਦੋ ਪਾ ਦੋ, ਦੋ ਇਹਦੇ ਚ ਨਹੀਂ, ਅਗਲੇ ਚ ਪਾਓ ਹੋਰ।
ਹਾਲੇ ਮੂੰਹ ਨਹੀਂ ਨਾ ਬਣਿਆ ਜੇ ਥੋੜਾ ਵੀਰੇ। ਬੱਟਾ ਬੁੱਟਾ ਦੇਖ ਕੇ, ਚੌੜੀ ਬਹੁਤ ਆ ਇਹ, ਬੱਟਾ ਦੇਖ ਕੇ। 12 ਤਵੀਆਂ ਬਾਈ ਨਾ 11।
ਆ ਲੱਗਿਆ ਵਾ ਦੇਖੋ ਨਾ ਉੱਪਰ।
ਚੱਲ ਉਹ ਬੱਟਾ
ਫੁੱਲ ਚ ਵੀ ਘੱਟ ਲੱਗਦੀਆਂ। ਉਹਨਾਂ ਨੂੰ ਆਹ ਕਰ ਲਿਆਂਦਾ।
ਸਾਗਾ ਉਹ ਪੈਂਦਾ
ਓਹੋ।
ਇਹਨੂੰ ਆਈਡੀਆ ਨਹੀਂ, ਕਦੇ ਫੜ ਉੱਧਰ ਛੱਡ ਦਿੰਦਾ, ਕਦੇ ਉੱਧਰ ਛੱਡ ਦਿੰਦਾ ਇਹ। ਇਹਨੂੰ ਆਈਡੀਆ ਨਹੀਂ ਹੈਗਾ, ਇਹਨੂੰ ਦੱਸਣਾ ਪੈਣਾ।
ਦੇਖ ਹੁਣ ਕਿੱਧਰ ਨੂੰ ਜਾਊਂਗਾ। ਇੱਕ ਛੱਡ ਲਈ, ਚੱਲ ਉੱਧਰ। ਉਹ ਡੈਕ ਨੂੰ ਲੱਗ ਜਾਣਾ।
ਯਾਰ ਪਾ ਦੇ ਇਹ।
ਕਹੀ ਨਾਲੇ ਪਾਉਣੀ ਪੈਣੀ ਬਈ। ਆਹ ਉਹ ਲੱਗਦਾ ਏ ਹਨਾ।
ਚਲੋ ਪਾਉਂਦੇ ਕਹੀ ਨਾਲ।
ਆਉਂਦਾ ਰਿਹਾ ਮੈਂ C2 ਚ ਦਾ
ਬੜਾ ਗੇਰ ਪਾਲਾ। ਆਹੋ ਮੈਂ ਵੀ ਪਾਲਾ।
ਆ ਦੇਖੀ ਹੁਣ ਦੇਖੀ,
ਮੈਂ D1 ਗਿਆ, ਮੈਂ D1 ਦਾ
ਹੁਣ ਦੇਖੀ ਚੱਲਦਾ।
ਐਨੀ ਤੇਜ਼ ਹੋਣੀ ਚਾਹੀਦੀ ਆ।
D3 ਦਿੱਤਾ ਏ।
ਮੈਂ ਤਾਂ ਸੁੱਕੇ ਹੋ ਆ।
D1 D1 ਚ ਲਾਇਆ ਹੁਣ C3 C2 ਚ ਪਾਇਆ ਲਾਇਆ ਵਾ ਪਹਿਲਾਂ।
E1।
ਇਹ ਕਹਿੰਦਾ ਤੇਜ਼ ਪਾ, ਮੈਂ ਕਿਹਾ 1700 ਚੱਕਰਾਂ ਪਰ ਰੱਖਿਆ ਤਾਂ ਮੈਂ ਫਿਰ 2000 ਕਰ ਲੈ। ਆਹ ਪਤੰਦਰ ਦੇ ਨਾ ਗੁਰਪ੍ਰੀਤ ਫੋਰਮੈਨ ਕਿੱਥੇ ਗਿਆ?
ਆ ਗਿਆ।
ਕਹਿੰਦਾ ਬਾਈ ਅੱਜ ਤੱਕ ਮੈਂ ਬਾਈ, ਮੈਂ ਕਿਹਾ ਕਿਹੜੇ ਗੇਟ ਚ ਕਿਵੇਂ ਬਾਹਰ ਆ?
ਹਾਂ
ਕਹਿੰਦਾ ਠੀਕ ਤੋਂ ਬਾਹਰ ਆ, ਜਿਵੇਂ ਹਲਾਂ ਦੀ ਬਾਈ ਹੁੰਦੀ ਹੈ। ਇਹ ਤਵੀਆਂ ਔਰ ਹਲਾਂ ਦੀ ਲੱਗ ਲੱਗ ਆਉਂਦੀ।
ਲੈ।
ਉਹਨੂੰ ਦੱਸਿਆ ਫਿਰ ਕਹਿੰਦਾ ਬਾਈ ਅੱਜ ਦੇਖੀ ਆ, ਪੁੱਛ ਉਹਨੂੰ। ਮੈਂ ਅੱਜ ਤੱਕ ਮੈਂ ਤਾਂ ਦੋਏ ਰੋੜੇ ਬਾਈ ਗਿਆ। ਮੈਂ ਕਿਵੇਂ ਵੱਟ ਵੱਟ ਮਾਰਾ ਤੇਰਾ ਤੋਰਾ ਬਹੁਤ ਹੈ।
ਦੇਖੋ ਜੀ, ਮੈਂ ਐ ਚ ਮੈਂ ਦੇਖਿਆ ਨਵਾਂ ਟਰੈਕਟਰ, ਮੈਨੂੰ ਪਹਿਲੀ ਗੱਲ ਇਹੀ ਸਿਖਾਈ ਗਈ ਆ।
ਹਾਂ।
ਉਹਦੇ ਉਧਰ ਦੇਖ
ਉੱਧਰ ਕਮਾ।
ਆਹ ਉਹਦੇ ਮਾਰਦੀ ਮਿੱਟੀ ਲੈ।
ਐ ਪੂਰਾ ਟਰੈਕਟਰ ਫਰਕ ਹੈ। ਲੈ ਡਰਾਈਵਰ ਤਾਂ ਨਹੀਂ ਦੁਨੀਆ ਦਾ ਫਰਕ ਹੈ। ਦੁਨੀਆ ਦਾ ਫਰਕ ਹੈ।
ਹੁਣ ਦੇਖ,
ਇਹ ਤਾਂ ਖੇਤ ਸੁੱਕੇ ਜਮੇ ਜੱਗਾ ਸੁੱਕੇ।
ਉਹ ਥੋੜਾ ਤੇਜ਼ ਚੱਲਣਾ ਟਰੈਕਟਰ ਯਾਰ, ਤਾਂ ਬਾਪ ਟੱਪ ਵਧੀਆ ਕਰਦੀਆਂ।
ਥੋੜਾ ਤੇਜ਼ ਆ ਹੁਣ
ਇਹਦੇ ਉੱਪਰ ਨੂੰ ਹੁਣ ਕਿਹੜਾ ਗੇਟ ਲਾ ਦੇ, ਹੁਣ
ਉੜਮਾ ਲਾ ਦਈਏ ਹੁਣ ਹੈ।
ਉਹ ਤੈਨੂੰ ਕਹਿੰਦਾ ਮੈਂ ਉੱਥੇ ਮਾਰਦਾ ਪਿਆ ਤੂੰ ਸਿੱਧਾ, ਤੂੰ ਉੱਥੇ ਮਾਰਦਾ ਤਾ।
ਉਹ ਮੈਂ C2 ਚ ਲਾਇਆ ਹੋਇਆ ਤਾਂ
ਚਾਹੇ C2 ਜਾਂ D2 ਲਾ, ਪਰ ਗੋਲੀ ਮੂੰਹ ਜਾਣਾ ਚਾਹੀਦਾ ਹੈ।
ਹੈ।
ਹਾਂ ਯਾਰ, ਗੋਲੀ ਮੂੰਹ ਚੱਲਣਾ।
ਨਾਲੇ ਇੱਕ ਇੱਕ ਕਿੱਲੀ ਆ ਪਿੱਛੇ, ਮੈਂ ਕਹਿੰਦਾ ਇੱਕ ਵੀ ਨਹੀਂ ਹੋਣੀ, ਪੂਰੀ ਖੁੱਲੀ ਵੀ ਆ ਹੁਣ ਇਹ। ਥੋੜਾ ਮੂੰਹ ਨਹੀਂ ਨਾ ਬਣਿਆ ਹੈਗਾ ਤਵੀਆਂ ਦਾ।
ਸੁੱਕੇ ਖੇਤ ਬਹੁਤ ਹੈ ਯਾਰ, ਖੇਤ ਸੁੱਕੇ ਬਹੁਤ ਹੈ।
ਹੁਣ ਦੇਖੀ ਫਾਹਾ ਪਾਉਣੀ ਆਉਣੀ ਆ।
ਦੂਰ ਨੂੰ ਪੜਦੀ ਤੇ ਵੀ ਜਾ ਕੇ ਪਹਿਲਾਂ
ਦੂਰ ਨੂੰ
ਉਹ ਅੰਦਰ ਮਿੱਟੀ ਆ।
ਮਿੱਟੀ ਦੇਖੋ।
ਮੋਟਰਸਾਈਕਲ ਅੱਗੇ ਕਰਦੇ।
ਤੂੰ ਵੀ ਕਹਿੰਦਾ ਤਾੜੀ
ਉਹ ਅੱਗ ਲਾ ਦੇ ਜਾਂ ਪਰਾਂ ਗੇਰ ਦੇ ਖੱਬਲ।
ਅੜਦਾ ਉਹਨਾਂ ਦੇਖੋ ਹੁਣ। ਵਧੀਆ।
ਹਾਂ।